ਜੇ ਕੋਈ ਸਰੀਰ ਛੱਡ ਗਿਆ, ਸਰੀਰ ਛੱਡ ਤੱਕ ਜਾਣ ਦਾ ਮਤਲਬ ਹੈਗਾ ਉਹਦਾ ਸਾਹ ਵੀ ਬੰਦ ਹੋ ਜਾਏਗਾ ਜੇ ਸਰੀਰ ਛੱਡ ਗਿਆ ਹੈਗਾ। ਅਤੇ ਜੇ ਸਾਹ ਚੱਲਦਾ ਫਿਰ ਉਹ ਕਿਤੇ ਵੀ ਨਹੀਂ ਗਿਆ, ਫਿਰ ਉਹ ਸਿਰਫ ਮਨ ਦੀਆਂ ਉਡਾਰੀਆਂ ਹੀ ਮਾਰ ਰਿਹਾ, ਹੋਰ ਕੁਛ ਨਹੀਂ ਹੈਗਾ। ਕਿਉਂਕਿ ਜਿੰਨਾ ਚਿਰ ਕਿਸੇ ਵੀ ਜੀਵ ਦੇ ਵਿੱਚ, ਕਿਸੇ ਵੀ ਸਰੀਰ ਦੇ ਵਿੱਚ ਆਤਮਾ ਹੈਗੀ ਆ, ਉਨੀ ਦੇਰ ਤੱਕ ਉਹਦਾ ਸਰੀਰ ਤੰਦਰੁਸਤ ਰਹਿੰਦਾ ਹੈਗਾ। ਜੇ ਆਤਮਾ ਸਰੀਰ ਨੂੰ ਛੱਡ ਜਾਵੇ ਤਾਂ ਫਿਰ ਦਸ ਮਿੰਟ ਨਹੀਂ ਲੱਗਦੇ ਮੁਸ਼ਕ ਮਾਰਨ ਨੂੰ। ਇਹ ਜੋ ਗੱਲਾਂ ਕਰ ਰਹੇ ਹਨ ਸਭ ਭਰਮ ਗਿਆਨ ਦੀਆਂ ਗੱਲਾਂ ਕਰਦੇ ਹਨ, ਅਗਿਆਨਤਾ ਦੀ ਗੱਲ ਕਰਦੇ ਹਨ, ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ। ਗਉੜੀ ਮਹੱਲਾ ਪੰਜਵਾਂ। ਅਗੰਮ ਰੂਪ ਕਾ ਮਨ ਮੈਂ ਥਾਨਾ, ਗੁਰ ਪ੍ਰਸਾਦ ਕਿਨੇ ਵਿਰਲੇ ਜਾਣਾ। ਸਹਿਜ ਕਥਾ ਕੇ ਅੰਮ੍ਰਿਤ ਕੁੰਟਾ, ਜਿਸੇ ਪ੍ਰਾਪਤੀ ਤਿਸ ਲੈ ਭੁੰਚਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗੰਮ ਰੂਪ ਜਿਹੜਾ ਹੈਗਾ ਉਹਦਾ ਮਨ ਵਿੱਚ ਥਾਨਾ ਹੈ, ਉਹ ਮਨ ਵਿੱਚ ਰਹਿੰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਬਚਨ ਆਉਂਦਾ ਹੈ, ਅਗੰਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ। ਜਿਹੜਾ ਅਗੰਮ ਅਗਾਧ ਪਾਰ ਬ੍ਰਹਮ ਹੈ ਉਹ ਮਨ ਦੇ ਵਿੱਚ ਰਹਿੰਦਾ ਹੈ। ਬ੍ਰਹਮ ਮੈਂ ਜਨ, ਜਨ ਮੈਂ ਪਾਰ ਬ੍ਰਹਮ, ਏਕੇ ਆਪ ਨਹੀਂ ਕਛ ਭ੍ਰਮ। ਕਿ ਜਿਹੜਾ ਜਨ ਹੈ, ਜਦੋਂ ਜਨਕ ਸੋਏ ਜਿਨ ਜਾਣਿਆ, ਜਿਹੜਾ ਆਪਣੇ ਆਪ ਨੂੰ ਜਾਣ ਲੈਂਦਾ ਹੈ, ਜਿਹਨੂੰ ਆਪਣੇ ਆਪ ਦੀ ਸੋਝੀ ਹੋ ਜਾਂਦੀ ਹੈ ਕਿ ਮੈਂ ਸਰੀਰ ਨਹੀਂ ਹਾਂ, ਮੈਂ ਸੱਚ ਸਰੂਪ ਹਾਂ, ਫਿਰ ਉਹਦੇ ਅੰਦਰ ਜਿਹੜਾ ਹੈਗਾ ਬ੍ਰਹਮ ਮੈਂ ਜਨ, ਜਨ ਮੈਂ ਪਾਰ ਬ੍ਰਹਮ, ਫਿਰ ਜਨ ਦੇ ਵਿੱਚ ਪਾਰ ਬ੍ਰਹਮ ਹੁਕਮ ਸ਼ਬਦ ਗੁਰੂ ਪ੍ਰਗਟ ਹੋ ਜਾਂਦਾ ਹੈ। ਇਹ ਜਿਹੜਾ ਗੁਰ ਪ੍ਰਸਾਦ ਕਿਨੇ ਵਿਰਲੇ ਜਾਣਾ। ਹੁਣ ਇਹਦੀ ਸਮਝ ਜਿਹੜੀ ਹੈਗੀ ਆ, ਅਗੰਮ ਰੂਪ ਜਿਹੜਾ ਮਨ ਵਿੱਚ ਰਹਿੰਦਾ ਹੈ, ਉਹਦੀ ਸਮਝ ਗਿਆਨ ਦੀ ਕਿਰਪਾ ਦੇ ਨਾਲ ਕਿਸੇ ਵਿਰਲੇ ਨੂੰ ਆਉਂਦੀ ਹੈ। ਜਿਹਨੂੰ ਆ ਜਾਂਦੀ ਹੈ, ਸਹਿਜ ਕਥਾ ਕੇ ਅੰਮ੍ਰਿਤ ਕੁੰਟਾ, ਜਿਸੇ ਪ੍ਰਾਪਤ ਤਿਸ ਲੈ ਪਹੁੰਚਾ। ਰਹਾਉ। ਕਹਿੰਦੇ ਉੱਥੇ ਸਹਿਜ ਕਥਾ ਦੀਆਂ ਅੰਮ੍ਰਿਤ ਘੁੱਟਾਂ ਮਿਲਦੀਆਂ ਹਨ ਜਾਂ ਅੰਮ੍ਰਿਤ ਘੁੱਟ ਮਿਲਦੇ ਹਨ। ਹੁਣ ਅੰਮ੍ਰਿਤ ਘੁੱਟ ਇਹ ਕੋਈ ਪੀਣ ਵਾਲੀ ਜਿਹੜੀ ਜਿਵੇਂ ਕੋਈ ਜਿਵੇਂ ਪਾਹੁਲ ਕਹਿ ਲਓ ਜਾਂ ਹੋਰ ਵੀ ਕੋਈ ਜਿਹੜੀ ਮਾਇਆ ਦਾ ਪਦਾਰਥ ਪੀਣ ਵਾਲੀ ਗੱਲ ਨਹੀਂ ਹੈ। ਅੰਮ੍ਰਿਤ ਕੁੰਟਾ ਦਾ ਮਤਲਬ ਹੁੰਦਾ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜਿਹੜਾ ਨਾਮ ਹੈ ਉਹਨੂੰ ਅੰਮ੍ਰਿਤ ਵੀ ਕਿਹਾ ਗਿਆ ਹੈਗਾ। ਹੁਣ ਅੰਮ੍ਰਿਤ ਦੀਆਂ ਕੁੰਟਾਂ ਜਿਹੜੀਆਂ ਹੈਗੀਆਂ, ਘੁੱਟਾਂ ਜਿਹੜੀਆਂ ਹੈਗੀਆਂ, ਉਹਦਾ ਮਤਲਬ ਹੈ ਜਦੋਂ ਆਪਾਂ ਬਾਣੀ ਦੀ ਵਿਚਾਰ ਕਰਦੇ ਹਾਂ, ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਉਹਦੇ ਵਿੱਚੋਂ ਜਿਹੜੀ ਸਮਝ ਆਉਂਦੀ ਹੈ, ਸਮਝ ਜਿਹੜੀ ਆਉਣੀ ਹੈ, ਇਹਨੂੰ ਹੀ ਨਾਮ ਰਸ ਕਿਹਾ, ਇਹਨੂੰ ਹੀ ਅੰਮ੍ਰਿਤ ਰਸ ਕਿਹਾ, ਇਹਨੂੰ ਹੀ ਅੰਮ੍ਰਿਤ ਕੁੰਟਾ ਕਿਹਾ ਹੈ। ਕਹਿੰਦੇ ਜਿਸੇ ਪ੍ਰਾਪਤ, ਜਿਹਨੂੰ ਇਹ ਪ੍ਰਾਪਤੀ ਹੁੰਦੀ ਹੈ ਉਹ ਇਹਨੂੰ ਭੁੰਚਦਾ ਹੈ। ਭੁੰਚਣ ਦਾ ਮਤਲਬ ਹੈਗਾ ਜਿੰਨੀ ਸਮਝ ਆਈ ਹੈ ਉਹਨੂੰ ਮਨ ਉੱਤੇ ਲਾਗੂ ਕਰਨਾ ਹੈ। ਜੇ ਮਨ 'ਤੇ ਲਾਗੂ ਕਰ ਲਿਆ ਤਾਂ ਉਹਨੇ ਭੁੰਚ ਲਿਆ, ਅਤੇ ਜੇ ਲਾਗੂ ਨਹੀਂ ਕਰਿਆ ਫਿਰ ਜਿਹੜਾ ਉਹ ਵਿਅਰਥ ਚਲੇ ਜਾਂਦਾ ਹੈਗਾ। ਰਹਾਉ।
ਅਨਹਤ ਬਾਣੀ ਥਾਨ ਨਿਰਾਲਾ, ਤਾ ਕੀ ਧੁਨੀ ਮੋਹਿ ਗੋਪਾਲਾ, ਤੈ ਸਹਿਜ ਅਖਾਰੇ ਅਨੇਕ ਅਨੰਤਾ, ਪਾਰ ਬ੍ਰਹਮ ਕੇ ਸੰਗੀ ਸੰਤਾ। ਅਨਹਤ ਬਾਣੀ ਥਾਨ ਨਿਰਾਲਾ, ਜਿਸ ਜਗ੍ਹਾ ਤੇ ਜਾ ਕੇ, ਜਿਸ ਅਵਸਥਾ ਵਿੱਚ ਜਾ ਕੇ ਸੁਣਾਈ ਦਿੰਦੀ ਹੈ, ਸੁਣਦੀ ਹੈ, ਉਹ ਥਾਨ ਨਿਰਾਲਾ ਹੈ। ਸਹਿਜ ਅਵਸਥਾ ਜਦੋਂ ਜਾਗਰਤ ਅਵਸਥਾ ਹੁੰਦੀ ਹੈ, ਉਹਨੂੰ ਇਹ ਸੁਣਾਈ ਦਿੰਦੀ ਹੈਗੀ ਹੈ। ਅਨਹਦ ਬਾਣੀ ਇਹ ਥਾਨ ਨਿਰਾਲਾ ਹੈਗਾ। ਨਿਰਾਲਾ ਇਸ ਕਰਕੇ ਹੈ ਕਿ ਉੱਥੇ ਜਿਹੜੀ ਬਾਣੀ ਸੁਣਦੀ ਹੈ ਉਹ ਸ਼ਰਵਣਾ ਦੁਆਰਾ ਸੁਣਦੀ ਹੈ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਹੁਣ ਸ਼ਰਵਣਾ ਦੇ ਨਾਲ ਗੁਰ ਨਾਉ ਗਿਆਨ ਨੂੰ ਸੁਣਨਾ ਹੈਗਾ। ਹੁਣ ਇਹ ਥਾਨ ਨਿਰਾਲਾ ਇਸ ਕਰਕੇ ਕਿ ਜਿਹੜਾ ਫਿਜ਼ੀਕਲ ਬਾਡੀ ਜਿਹੜੇ ਕੰਨ ਹਨ, ਇਹਨਾਂ ਨਾਲ ਸੁਣਨ ਦੀ ਗੱਲ ਨਹੀਂ ਹੈਗੀ। ਅਨਹਤ ਬਾਣੀ, ਹੁਣ ਬਾਣੀ ਜਿਹੜੀ ਹੈਗੀ ਆ ਅਨਹਤ, ਉਹਦੀ ਕੋਈ ਹੱਤਿਆ ਨਹੀਂ ਕਰ ਸਕਦਾ। ਹੁਣ ਇਹ ਅਨਹਤ ਬਾਣੀ ਹੈ, ਇੱਕ ਗੁਰਬਾਣੀ ਹੈ, ਇੱਕ ਬਾਣੀ ਹੈ। ਬਾਣੀ ਜਦੋਂ ਸਤਿਗੁਰਾਂ ਨੇ ਬਿਨਾਂ ਕੰਨਾਂ ਤੋਂ ਹਿਰਦੇ ਵਿੱਚ ਸੁਣੀ ਆ, ਉਹਨੂੰ ਬਾਣੀ ਕਿਹਾ ਗਿਆ ਹੈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸੱਚ ਵਖਾਨਾ। ਬਿਨਾਂ ਕੰਨਾਂ ਤੋਂ ਬਾਣੀ ਸੁਣੀ ਆ, ਫਿਰ ਉਹ ਜਦੋਂ ਉਹਨਾਂ ਨੇ ਅੱਗੇ ਅੱਖਰਾਂ ਦੇ ਰੂਪ ਵਿੱਚ ਲਿਖ ਕੇ ਦਿੱਤਾ, ਤੇ ਇਹ ਗੁਰਬਾਣੀ ਦਾ ਇਹ ਅੱਖਰੀ ਰੂਪ ਹੈਗਾ। ਅੱਖਰਾਂ ਦੇ ਵਿੱਚੋਂ ਇਹਨਾਂ ਅੱਖਰਾਂ ਵਿੱਚ ਕੋਈ ਗੁਰਮੁਖ ਖੋਜੇ, ਤਿਸ ਸਿਰ ਲੇਖ ਨਾ ਹੋਈ। ਹੁਣ ਜਿਹੜਾ ਗੁਰਮੁਖ ਹੁੰਦਾ ਉਹ ਇਹਨਾਂ ਵਿੱਚੋਂ ਖੋਜ ਕਰ ਲੈਂਦਾ, ਸਮਝ ਲੈਂਦਾ ਕਿ ਇਹਦੇ ਵਿੱਚ ਸੱਚ ਕੀ ਹੈ, ਫਿਰ ਉਹ ਲੇਖੇ ਜੋਖੇ ਤੋਂ ਬਾਹਰ ਨਿਕਲ ਜਾਂਦਾ ਹੈਗਾ। ਇਸ ਤਰ੍ਹਾਂ ਜਿਹੜੀ ਇਹ ਅਨਹਦ ਬਾਣੀ ਦਾ ਇਹ ਥਾਨ ਨਿਰਾਲਾ ਹੈਗਾ, ਇਸ ਤਰ੍ਹਾਂ ਦਾ ਨਹੀਂ ਜਿਵੇਂ ਸੰਸਾਰ ਵਿੱਚ। ਤਾਂ ਕਿ ਧੁਨੀ ਮੋਹੇ ਗੋਪਾਲਾ। ਹੁਣ ਉਹ ਜਿਹੜੀ ਧੁਨੀ ਹੈ ਉਹਦੇ ਨਾਲ ਜਿਹੜਾ ਆਪਣਾ ਮੂਲ ਹੈਗਾ ਉਹ ਮੋਹਿਆ ਜਾਂਦਾ ਹੈ। ਜਿਹਨੂੰ ਇਹ ਸੁਣਨ ਲੱਗ ਜਾਂਦੀ ਹੈਗੀ ਆ ਤਾਂ ਫਿਰ ਉਹ ਜਿਹੜੀ ਉਹਦੀ ਅਵਸਥਾ ਬਾਰੇ ਬਿਆਨ ਨਹੀਂ ਕੀਤਾ ਜਾ ਸਕਦਾ, ਤੇ ਉਹਦੇ ਨਾਲ ਜਿਹੜਾ ਫਿਰ ਆਪਣਾ ਮੂਲ ਹੈਗਾ ਉਹ ਮੋਹਿਆ ਜਾਂਦਾ ਹੈ। ਤਾਂ ਕਿ ਧੁਨੀ ਮੋਹਿ ਗੋਪਾਲਾ, ਜਿਹੜਾ ਇਹ ਬੁੱਧੀ ਦੀ ਪਾਲਣਾ ਕਰਨ ਵਾਲਾ ਹੈਗਾ ਉਹ ਉਹਨੂੰ ਗੋਪਾਲਾ ਵੀ ਕਿਹਾ ਗਿਆ, ਉਹਨੂੰ ਗੋਬਿੰਦ ਵੀ ਕਿਹਾ ਗਿਆ ਹੈ, ਹਰੀ ਵੀ ਉਹਨੂੰ ਕਿਹਾ ਗਿਆ, ਹਰ ਵੀ ਉਹਨੂੰ ਕਿਹਾ ਗਿਆ। ਕਹਿੰਦੇ ਉੱਥੇ ਕੀ ਹੁੰਦਾ ਤਾਂ ਸਹਿਜ ਅਖਾਰੇ ਅਨੇਕ ਅਨੰਤ। ਸਹਿਜ ਅਖਾਰੇ ਅਨੇਕ ਅਨੰਤ ਦਾ ਮਤਲਬ ਜਿੰਨੇ ਵੀ ਭਰਮ ਦੁਨੀਆ ਵਿੱਚ ਫੈਲਾਏ ਹੋਏ ਹਨ ਲੋਕਾਂ ਦੇ, ਉਹ ਸਾਰਿਆਂ ਦੀ ਵਿਚਾਰ ਕਰਦਾ ਹੈਗਾ, ਉਹਨੂੰ ਸਮਝਦਾ ਹੈਗਾ। ਪਾਰ ਬ੍ਰਹਮ ਕੇ ਸੰਗੀ ਸੰਤ, ਕਿਉਂਕਿ ਉੱਥੇ ਜਿਹੜੇ ਪਾਰ ਬ੍ਰਹਮ ਦੇ ਸੰਗੀ ਸੰਤ ਹਨ ਉਹ ਹੁੰਦੇ ਹਨ ਜਿਨ੍ਹਾਂ ਨੂੰ ਸੱਚ ਦਾ ਗਿਆਨ ਹੈ, ਜਿਹੜੇ ਸਾਬਤ ਸੂਰਤ ਦਸਤਾਰ ਸਿਰਾ ਹੈ, ਜਿਹੜੇ ਅਕਾਲ ਮੂਰਤ ਹਨ, ਜਿਨ੍ਹਾਂ ਦੀ ਇੱਛਾ ਸ਼ਕਤੀ ਹੁਕਮ ਹੈ, ਉਹਨਾਂ ਦੇ ਨਾਲ ਉਹ ਇੱਥੇ ਵਿਚਾਰ ਕਰਦਾ ਹੈਗਾ। ਵਿਚਾਰ ਕਰਨ ਦੇ ਨਾਲ ਸਹਿਜ ਅਖਾਰੇ ਅਨੇਕ ਅਨੰਤਾ, ਜਿੰਨੇ ਵੀ ਸੰਸਾਰ ਦੇ ਵਿੱਚ ਮੱਤਾਂ ਦੇ ਫੈਲਾਏ ਹੋਏ ਭਰਮ ਹਨ, ਉਹਨਾਂ ਦੇ ਬਾਰੇ ਉਹਨੂੰ ਉੱਥੋਂ ਜਾਣਕਾਰੀ ਮਿਲਦੀ ਹੈ, ਉੱਥੋਂ ਉਹਦੀ ਸੋਝੀ ਮਿਲਦੀ ਹੈ। ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰੀ ਨਾਨਕ ਕੋ ਦੀਆ। ਹਰਖ ਦਾ ਮਤਲਬ ਹੁੰਦਾ ਹਰਸ਼, ਖੁਸ਼ੀ। ਖੁਸ਼ੀਆਂ ਹੀ ਖੁਸ਼ੀਆਂ ਮਿਲਦੀਆਂ ਹਨ ਅਨੰਤ ਪ੍ਰਕਾਰ ਦੀਆਂ।
ਸੋਗ ਨਹੀਂ ਵੀ ਹੈ, ਕੋਈ ਸ਼ੋਕ ਨਹੀਂ ਹੈ, ਕੋਈ ਦੂਸਰਾ ਸ਼ੋਕ ਨਹੀਂ ਹੈ। ਸੋ ਘਰ ਗੁਰੀ ਨਾਨਕ ਕੋ ਦੀਆ। ਕਹਿੰਦੇ ਉਹੀ ਘਰ ਜਿਹੜਾ ਜਿਹੜਾ ਗੁਰੂ ਨਾਨਕ ਨੂੰ ਉਹਨਾਂ ਨੇ ਦਿੱਤਾ ਸੀ, ਹੋਰ ਵੀ ਜਿਹੜਾ ਕੋਈ ਇਸ ਸ਼ਬਦ ਦੀ ਵਿਚਾਰ ਕਰੇਗਾ, ਗੁਰਬਾਣੀ ਦੇ ਉਪਦੇਸ਼ ਦੀ ਵਿਚਾਰ ਕਰਦਾ ਹੈ, ਉਹਨੂੰ ਵੀ ਉਹ ਘਰ ਪ੍ਰਾਪਤ ਹੋ ਜਾਂਦਾ। ਸੋ ਘਰ, ਉਹ ਜਿਹੜਾ ਨਿੱਜ ਘਰ, ਨਿੱਜ ਘਰ ਵਿੱਚ ਵਾਸਾ ਹੋ ਜਾਂਦਾ ਉਸਦਾ ਵੀ, ਜਿਹੜਾ ਹੋਰ ਵੀ ਇੱਥੇ ਸ਼ਬਦ ਦੀ ਵਿਚਾਰ ਕਰੇਗਾ ਹਿਰਦੇ ਵਿੱਚ ਟਿਕ ਕੇ, ਉਹਨੂੰ ਵੀ ਇਹ ਘਰ ਪ੍ਰਾਪਤ ਹੋ ਜਾਏਗਾ ਜਿਹੜਾ ਭਗਤਾਂ ਨੂੰ ਪ੍ਰਾਪਤ ਹੋਇਆ ਜਾਂ ਜਿੰਨਿਆਂ ਦੀ ਵੀ ਬਾਣੀ ਹੈ ਜਿਨ੍ਹਾਂ ਨੂੰ ਪ੍ਰਾਪਤ ਹੋਇਆ ਹੈ। ਹੋਰ ਵੀ ਜਿਹੜਾ ਕੋਈ ਇਹਦੀ ਵਿਚਾਰ ਕਰੇਗਾ ਉਹਨੂੰ ਵੀ ਇਹ ਪ੍ਰਾਪਤ ਹੋ ਜਾਏਗਾ। ਪਰ ਸ਼ਰਤ ਇੱਕੋ ਇੱਕ ਹੈ ਕਿ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਨੀ। ਨਾਮੇ ਸਦ ਹਰਿਆਵਲੀ ਗੁਰ ਕੈ ਸ਼ਬਦ ਵਿਚਾਰੀ। ਹੁਣ ਜਿਹੜਾ ਨਾਮ ਦੀ ਹਮੇਸ਼ਾ ਹੀ ਵਿਚਾਰ ਕਰਦਾ ਰਹਿੰਦਾ ਹੈ, ਉਹਦੇ ਅੰਦਰ ਹਰਿਆਵਲੀ, ਨਾਮੇ ਸਦਾ ਹਰਿਆਵਲੀ ਗੁਰ ਕੇ ਸ਼ਬਦ ਵਿਚਾਰੀ। ਜਿਹੜਾ ਗੁਰ ਕੇ ਸ਼ਬਦ ਦੀ ਵਿਚਾਰ ਕਰਦਾ ਹੈ, ਗੁਰਬਾਣੀ ਦੇ ਉਪਦੇਸ਼ ਦੀ ਵਿਚਾਰ ਕਰਦਾ, ਉਹਦੇ ਅੰਦਰ ਸਦਾ ਹੀ ਹਰਿਆਵਲੀ ਰਹਿੰਦੀ ਹੈ, ਹਰਿਆ ਭਰਿਆ ਮਨ ਖਿੜਿਆ ਹਰਿਆ ਬਾਗ ਰਹਿੰਦਾ ਹੈ, ਕਿਉਂਕਿ ਉਹ ਸ਼ਬਦ ਦੀ ਵਿਚਾਰ ਕਰਦਾ ਹੈ। ਸ਼ਬਦ ਵਿੱਚੋਂ ਜਿਹੜੀ ਸਮਝ ਆਉਣੀ, ਜਿਹੜੀ ਸੋਝੀ ਆਉਣੀ, ਉਹਨੂੰ ਹੀ ਨਾਮ ਰਸ, ਅੰਮ੍ਰਿਤ ਰਸ, ਹੋਰ ਅਨੇਕਾਂ ਹੀ ਪ੍ਰਕਾਰ ਦੇ ਨਾਵਾਂ ਨਾਲ ਬਿਆਨਿਆ ਗਿਆ ਹੈ। ਪਰ ਜਦੋਂ ਆਪਾਂ ਨੂੰ ਗੁਰਬਾਣੀ ਵਿੱਚੋਂ ਸਮਝ ਆ ਰਹੀ ਹੈ ਤਾਂ ਮਨ ਮੁੜ ਮੁੜ ਕੇ ਉਹਨੂੰ ਵਿਚਾਰ ਕਰ ਰਿਹਾ ਹੈ, ਤਾਂ ਉਹਨੂੰ ਰਸ ਆ ਰਿਹਾ ਤੇ ਤਾਂ ਹੀ ਕਰ ਰਿਹਾ ਹੈ। ਇਹਨੂੰ ਹੀ ਨਾਮ ਰਸ ਕਿਹਾ ਗਿਆ। ਅੰਮ੍ਰਿਤ ਰਸ ਹਰ ਕੀਰਤਨੋ ਕੋ ਵਿਰਲਾ ਪੀਵੇ, ਵਜੋ ਨਾਨਕ ਮਿਲੇ ਏਕ ਨਾਮ ਰਿੱਧ ਜਪ ਜਪ ਜੀਵੇ। ਹੁਣ ਜਿਹੜਾ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਾ ਹੈਗਾ ਤੇ ਉਹਨੂੰ ਉਹਦੇ ਵਿੱਚੋਂ ਨਾਮ ਰਸ ਮਿਲਦਾ ਹੈਗਾ, ਸੋਝੀ ਆਉਂਦੀ ਹੈ, ਤੇ ਇਸ ਕਰਕੇ ਉਹ ਵਾਰ-ਵਾਰ ਹਿਰਦੇ ਦੇ ਵਿੱਚ ਜਾ ਕੇ ਉਹ ਉਹਦੀ ਵਿਚਾਰ ਕਰਦਾ ਹੈ ਤੇ ਉਹਦੇ ਨਾਲ ਉਹਨੂੰ ਅੱਗੇ ਤੋਂ ਅੱਗੇ ਗਿਆਨ ਮਿਲਦਾ ਹੈ। ਜਿਹੜਾ ਗਿਆਨ ਮਿਲਣਾ, ਜਿਹੜੀ ਸੋਝੀ ਮਿਲਣੀ ਹੈ, ਉਹਨੂੰ ਹੀ ਨਾਮ ਰਸ ਕਿਹਾ ਗਿਆ। ਜਿੰਨੇ ਵੀ ਬਾਹਰ ਲੋਕ ਦਰਸ਼ਨਾਂ ਦੀ ਗੱਲ ਕਰਦੇ ਹਨ, ਗੁਰਬਾਣੀ ਜਦ ਕਹਿ ਰਹੀ ਹੈ ਕਿ ਅੱਖਾਂ ਨਾਲ ਦੇਖਣ ਵਾਲੀ ਕੋਈ ਗੱਲ ਨਹੀਂ ਹੈ, ਤਾਂ ਫਿਰ ਇਹ ਜਿਹੜੀਆਂ ਵੀ ਚੀਜ਼ਾਂ ਕਹਿ ਰਹੇ ਹਨ ਉਹ ਸਾਰੀਆਂ ਮਾਇਆ ਦੀਆਂ ਰੂਪ ਹਨ, ਮਾਇਆ ਰੂਪ। ਕਿਉਂਕਿ ਗੁਰਬਾਣੀ ਜਿਹੜੀ ਹੈਗੀ ਆ ਉਹਦੇ ਜਿਹੜੇ ਸ਼ਬਦ ਨਾਲ ਅੰਦਰ ਵਿਕਾਸ ਹੁੰਦਾ ਹੈ, ਪ੍ਰਗਾਸ ਹੁੰਦਾ ਹੈ। ਪ੍ਰਕਾਸ਼ ਜਿਹੜਾ ਹੈਗਾ ਕੋਈ ਵੀ ਸੰਸਾਰ ਵਿੱਚ ਜਿਹੜਾ ਹੈਗਾ, ਬਿਜਲੀ ਦਾ ਪ੍ਰਕਾਸ਼, ਸੂਰਜ ਦਾ ਪ੍ਰਕਾਸ਼, ਹੋਰ ਜਿੰਨੀਆਂ ਵੀ ਚੀਜ਼ਾਂ ਹੈਗੀਆਂ ਮਾਇਆ ਤੋਂ ਜਿਹੜੀ ਆਪਾਂ ਚੀਜ਼ ਲਾਈਟ ਪੈਦਾ ਕਰਦੇ ਉਹਨੂੰ ਪ੍ਰਕਾਸ਼ ਕਹਿੰਦੇ ਹਨ। ਪਰ ਜਿਹੜਾ ਗਿਆਨ ਤੋਂ ਸੋਝੀ ਆਉਂਦੀ ਹੈ ਉਹਨੂੰ ਪ੍ਰਗਾਸ ਕਹਿੰਦੇ ਹਨ, ਉਹਦਾ ਪ੍ਰਗਾਸ ਹੁੰਦਾ ਹੈ। ਸ਼ਬਦ ਦੀ ਕਸਵੱਟੀ 'ਤੇ ਲਾ ਕੇ ਦੇਖਦੇ ਹਾਂ ਤਾਂ ਜਿੰਨੇ ਵੀ ਰੱਬ ਨੂੰ ਮਿਲਣ ਦੀਆਂ ਗੱਲਾਂ ਕਰ ਰਹੇ ਹਨ, ਪਰਮਾਤਮਾ ਨੂੰ ਮਿਲਣ ਦੀਆਂ ਗੱਲਾਂ ਕਰਦੇ ਹਨ, ਜਦੋਂ ਗੁਰਬਾਣੀ ਦੀ ਕਸਵੱਟੀ 'ਤੇ ਲਾ ਕੇ ਦੇਖਦੇ ਹਾਂ ਤਾਂ ਸਾਰੇ ਹੀ ਭਰਮ ਦੇ ਵਿੱਚ ਇੱਧਰ ਉੱਧਰ ਭੱਜ ਰਹੇ ਹਨ। ਗੁਰਬਾਣੀ ਤਾਂ ਬਾਹਰ ਤੋਂ ਅੰਦਰ ਜਾਣ ਦੀ ਗੱਲ ਕਰ ਰਹੀ ਹੈਗੀ ਹੈ ਕਿ ਆਪਣਾ ਜਿਹੜਾ ਮਨ ਹੈਗਾ ਉਹਨੂੰ ਹਿਰਦੇ ਵਿੱਚ ਟਿਕਾਉਣਾ ਹੈਗਾ, ਹਿਰਦੇ ਆਕਾਸ਼ ਵਿੱਚ ਟਿਕਾਉਣਾ ਹੈ। ਇਹ ਸਰੀਰ ਛੱਡ ਕੇ ਬਾਹਰ ਜਾਣ ਦੀ ਗੱਲ ਕਰ ਰਹੇ ਹਨ ਕਿ ਮੈਂ ਸਰੀਰ ਤੋਂ ਇੰਨੀ ਦੇਰ ਬਾਹਰ ਚਲਾ ਗਿਆ। ਕੋਈ ਕਹਿੰਦਾ ਮੈਂ ਘੰਟਾ ਚਲਾ ਗਿਆ, ਕੋਈ ਕਹਿੰਦਾ ਮੈਂ ਤੇਤੀ ਘੰਟੇ ਚਲਾ ਗਿਆ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਤੁਸੀਂ ਮੰਨ ਲਓ ਕਿ ਇੱਕ ਬੰਦਾ ਜਾਂ ਕੋਈ ਵੀ ਜਾਨਵਰ ਜਦੋਂ ਵੀ ਕਿਸੇ ਦਾ ਸਰੀਰ ਛੁੱਟ ਜਾਂਦਾ ਹੈ ਤਾਂ ਦਸ ਪੰਦਰਾਂ ਮਿੰਟ ਬਾਅਦ 'ਚ ਜੇ ਗਰਮੀਆਂ ਦੇ ਦਿਨ ਹੈ ਤਾਂ ਉਹ ਮੁਸ਼ਕ ਮਾਰਨ ਲੱਗ ਜਾਂਦਾ ਹੈਗਾ। ਅਤੇ ਇਹ ਜੇ ਇਹਨਾਂ ਦੀ ਗੱਲ ਨੂੰ ਤੁਸੀਂ ਸਮਝਣਾ ਹੋਵੇ ਕਿ ਇਹ ਕਿਹੜੀਆਂ ਗੱਲਾਂ ਕਰਦੇ ਹਨ, ਜੇ ਕੋਈ ਸਰੀਰ ਛੱਡ ਗਿਆ, ਸਰੀਰ ਛੱਡ ਤੱਕ ਜਾਣ ਦਾ ਮਤਲਬ ਹੈਗਾ ਉਹਦਾ ਸਾਹ ਵੀ ਬੰਦ ਹੋ ਜਾਏਗਾ ਜੇ ਸਰੀਰ ਛੱਡ ਗਿਆ ਹੈਗਾ। ਅਤੇ ਜੇ ਸਾਹ ਚੱਲਦਾ ਫਿਰ ਉਹ ਕਿਤੇ ਵੀ ਨਹੀਂ ਗਿਆ, ਫਿਰ ਉਹ ਸਿਰਫ ਮਨ ਦੀਆਂ ਉਡਾਰੀਆਂ ਹੀ ਮਾਰ ਰਿਹਾ, ਹੋਰ ਕੁਛ ਨਹੀਂ ਹੈਗਾ। ਕਿਉਂਕਿ ਜਿੰਨਾ ਚਿਰ ਕਿਸੇ ਵੀ ਜੀਵ ਦੇ ਵਿੱਚ, ਕਿਸੇ ਵੀ ਸਰੀਰ ਦੇ ਵਿੱਚ ਆਤਮਾ ਹੈਗੀ ਆ, ਉਨੀ ਦੇਰ ਤੱਕ ਉਹਦਾ ਸਰੀਰ ਤੰਦਰੁਸਤ ਰਹਿੰਦਾ ਹੈਗਾ। ਜੇ ਆਤਮਾ ਸਰੀਰ ਨੂੰ ਛੱਡ ਜਾਵੇ ਤਾਂ ਫਿਰ ਦਸ ਮਿੰਟ ਨਹੀਂ ਲੱਗਦੇ ਮੁਸ਼ਕ ਮਾਰਨ ਨੂੰ। ਇਹ ਜੋ ਗੱਲਾਂ ਕਰ ਰਹੇ ਹਨ ਸਭ ਭਰਮ ਗਿਆਨ ਦੀਆਂ ਗੱਲਾਂ ਕਰਦੇ ਹਨ, ਅਗਿਆਨਤਾ ਦੀ ਗੱਲ ਕਰਦੇ ਹਨ, ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ। ਗੁਰਬਾਣੀ ਤਾਂ ਕਹਿ ਰਹੀ ਹੈ ਕਿ ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਕਿ ਗਿਆਨ ਤੋਂ ਬਗੈਰ ਜਿਹੜਾ ਹੈਗਾ ਮਨ ਬੱਝ ਹੀ ਨਹੀਂ ਸਕਦਾ। ਅਤੇ ਇਹ ਤਾਂ ਮਨ ਨੂੰ ਆਕਾਸ਼ ਵਿੱਚ ਉਡਾ ਰਹੇ ਹਨ। ਆਕਾਸ਼ ਵਿੱਚ ਜਦੋਂ ਮਨ ਚਲਾ ਜਾਂਦਾ ਹੈਗਾ ਉਦੋਂ ਤਾਂ ਮਨ ਦੀ ਜਿਹੜੀ ਹੋਂਦ ਹੀ ਖਤਮ ਹੋ ਜਾਂਦੀ ਹੈ। ਇਹਨਾਂ ਨੂੰ ਇਹ ਵੀ ਨਹੀਂ ਪਤਾ ਹੈਗਾ ਜਿਹੜਾ ਹਿਰਦਾ ਆਕਾਸ਼ ਹੈਗਾ ਉਹ 'ਤੇ ਜਿਹੜਾ ਸੱਚ ਹੈਗਾ ਉਹ ਮਨੁੱਖ ਗਿਆਨ ਇੰਦਰੀਆਂ ਦੀ ਦੀ ਪਕੜ ਤੋਂ ਬਾਹਰ ਦੀ ਗੱਲ ਹੈਗੀ ਹੈ। ਅਗੰਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ, ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਇਹ ਸਾਧ ਜਨਾਂ ਦੀ ਅਚਰਜ ਕਥਾ ਹੈਗੀ ਹੈ। ਗੁਰਬਾਣੀ ਨੂੰ ਤਾਂ ਕਦੀ ਸਮਝਿਆ ਨਹੀਂ ਹੈ। ਜੇ ਇਹਨਾਂ ਨੂੰ ਲੱਗਦਾ ਕਿ ਇਹਨਾਂ ਨੂੰ ਪ੍ਰਮਾਤਮਾ ਦੇ ਦਰਸ਼ਨ ਹੋਏ ਹਨ, ਪ੍ਰਮਾਤਮਾ ਦੇ ਨਾਲ ਮਿਲਾਪ ਹੋਇਆ ਹੈ, ਫਿਰ ਗੁਰਬਾਣੀ ਦੀ ਸਾਰੀ ਆਪਣੀ ਵਿਆਖਿਆ ਕਰਕੇ ਦੱਸ ਦੇਣ ਸੰਗਤਾਂ ਨੂੰ, ਕਿਉਂ ਉਹਨਾਂ ਨੂੰ ਭੁਲੇਖਿਆਂ ਵਿੱਚ ਪਾ ਰਹੇ ਹਨ। ਜੇ ਇਹਨਾਂ ਨੂੰ ਲੱਗਦਾ ਕਿ ਇਹਨਾਂ ਨੂੰ ਦਰਸ਼ਨ ਹੋ ਗਏ, ਜਿਹਨੂੰ ਦਰਸ਼ਨ ਹੋ ਜਾਂਦੇ ਆ, ਅੰਤਰੀ ਪ੍ਰੀਤ ਪ੍ਰਾਪਤੀ ਦਰਸ਼ਨ, ਗੁਰਬਾਣੀ ਸੋ ਪ੍ਰੀਤ ਸੋ ਪਰਸਨ। ਦਰਸ਼ਨ ਦਾ ਮਤਲਬ ਹੁੰਦਾ ਸਮਝ, ਸੋਝੀ। ਜਿਹਨੂੰ ਗੁਰਬਾਣੀ ਵਿੱਚੋਂ, ਗੁਰਬਾਣੀ ਦੇ ਉਪਦੇਸ਼ ਵਿੱਚੋਂ ਸਮਝ ਆ ਰਹੀ ਆ, ਉਹਨੂੰ ਦਰਸ਼ਨ ਹੋਏ ਹਨ, ਉਹਨੂੰ ਦਰਸ਼ਨ ਹੁੰਦੇ ਹਨ। ਇਹ ਅੱਖਾਂ ਨਾਲ ਦੇਖਣ ਵਾਲੇ ਕੋਈ ਦਰਸ਼ਨ ਦੀ ਗੱਲ ਨਹੀਂ ਹੈਗੀ ਗੁਰਬਾਣੀ ਕਰ ਰਹੀ। ਜੇ ਗੁਰਬਾਣੀ ਦੀ ਕਸਵੱਟੀ 'ਤੇ ਕੋਈ ਪੂਰਾ ਨਹੀਂ ਉਤਰਦਾ ਤੇ ਉਹਦੀਆਂ ਜਿਹੜੀਆਂ ਗੱਲਾਂ ਹਨ ਉਹ ਸਾਰੀਆਂ ਹੀ ਅਗਿਆਨਤਾ ਵਿੱਚੋਂ ਪੈਦਾ ਹੋਈਆਂ ਹਨ, ਮਨਮਤ ਹੈ। ਇਸ ਕਰਕੇ ਜੇ ਕਿਸੇ ਨੇ ਕਿਸੇ ਵੀ ਬੰਦੇ ਦੀ ਬੁੱਧੀ ਨੂੰ ਟੈਸਟ ਕਰਨਾ ਹੈ, ਪਰਖਣਾ ਹੈ, ਤਾਂ ਗੁਰਬਾਣੀ ਦੀ ਕਸਵੱਟੀ 'ਤੇ ਲਾ ਕੇ ਹੀ ਦੇਖਿਆ ਜਾ ਸਕਦਾ ਹੈ। ਜਦੋਂ ਗੁਰਬਾਣੀ ਦੀ ਕਸਵੱਟੀ 'ਤੇ ਲਾਉਂਦੇ ਹਨ ਤਾਂ ਇਹ ਜਿਹੜੇ ਗੱਲਾਂ ਸਰੀਰ ਛੱਡਣ ਦੀਆਂ ਜਾਂ ਸਰੀਰ ਤੋਂ ਬਾਹਰ ਨਿਕਲਣ ਦੀਆਂ ਗੱਲਾਂ ਕਰਦੇ ਹਨ, ਇਹ ਸਭ ਭਰਮ ਗਿਆਨ ਹੈਗਾ, ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ। ਹੋਰ ਵੀ ਜਿਹੜੀਆਂ ਜਿਹੜੇ ਇਸ ਦੇ ਇਹਨਾਂ ਦੇ ਪਿੱਛੇ ਲੱਗਦੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਗੁਰਬਾਣੀ ਦੇ ਉਪਦੇਸ਼ ਨੂੰ ਸਮਝੋ, ਵਿਚਾਰੋ, ਉਹਦੇ ਵਿੱਚੋਂ ਹੀ ਰਸ ਆਉਣਾ ਹੈ, ਉਹਦੇ ਵਿੱਚੋਂ ਜਿਹੜੀ ਸਮਝ ਆਉਣੀ ਆ ਉਹਨੂੰ ਹੀ ਰਸ ਕਿਹਾ ਗਿਆ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।